ਬਾਈ ਮੁੱਠ ਵਿੱਚ। ਢਿੱਲੋਂ ਸਾਹਿਬ, ਕੀ ਕਹੋਗੇ, ਕੀ ਲੋਕਾਂ ਦਾ ਰੁਝਾਨ ਸੀ, ਲੋਕਾਂ ਦੀ ਤੁਸੀਂ ਰਾਏ ਮੰਗੀ ਹੈ, ਕੀ ਚਾਹੁੰਦੇ ਨੇ ਲੋਕ ਤੇ ਡਿੰਪੀ ਢਿੱਲੋਂ ਕੀ ਚਾਹ ਰਹੇ ਹੈ?
ਡਿੰਪੀ ਢਿੱਲੋਂ ਦੀ ਕੋਈ ਰਾਏ ਨਹੀਂ ਸੀ। ਇਹਨਾਂ ਨੇ ਤਾਂ ਰਾਏ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ, ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ, ਮੈਨੂੰ ਪਿਆਰ ਕਰਨ ਵਾਲੇ ਆਏ ਸੀ, ਚਾਹਣ ਵਾਲੇ ਆਏ ਸੀ, ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ। ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ, ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਵੇਂ ਜਿਵੇਂ ਨਾਲ ਚੱਲਾਂਗੇ। ਫਿਰ ਇਹਨਾਂ ਨੇ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ, ਦੇਖੋ ਜੀ, 2-2.5 ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱਲ ਚੱਲੀਏ, ਜਿਹੜੇ ਕੋਈ ਆਪਣੇ ਕੰਮ ਕਾਰ ਰਹਿੰਦੇ ਆ, ਅਗਰ ਸੀਐਮ ਸਾਹਿਬ ਆ ਕੇ ਆਪਾਂ ਨੂੰ ਪ੍ਰੋਮਿਸ ਕਰਦੇ ਆ, ਆਪਾਂ ਸਰਕਾਰ ਦਾ ਸਮਰਥਨ ਦੇਈਏ ਤੇ ਸਾਡਾ ਵੀ ਬੇੜਾ ਪਾਰ ਹੋ ਜਾਊ। ਸ਼ਹਿਰ ਵਾਲੇ ਦੀ ਇਹ ਇੱਛਾ ਵੀ ਸਾਡਾ ਸਾਰਾ ਨਰਕ ਨਿਕਲ ਜੂ। ਤੇ ਮੈਂ ਇਹਨਾਂ ਦੇ ਨਾਲ ਬੱਝਿਆ ਹੋਇਆ, ਮੇਰੀ ਆਪਦੀ ਕੋਈ ਇੱਛਾ ਨਹੀਂ, ਨਾ ਮੈਂ ਕੁਝ ਲੈਣਾ।
ਜੁਆਇਨਿੰਗ ਕਦੋਂ ਕਰ ਰਹੇ ਹੋ, ਲੋਕ ਇਹ ਵੀ ਜਾਣਨਾ ਚਾਹੁੰਦੇ ਨੇ। ਪਹਿਲਾ ਸਵਾਲ ਹਰੇਕ ਦੇ ਮਨ 'ਚ ਇਹੀ ਹੈ।
ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ, ਅੱਜ ਤੋਂ ਬਾਅਦ ਮੈਨੂੰ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜ਼ਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦਿਨ ਜੁਆਇਨਿੰਗ ਕਰ ਰਹੇ ਹਾਂ।
ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਇੱਥੋਂ?
ਤਾਂ ਫਿਰ ਤਾਂ ਲੜਾਂਗੇ ਜੀ ਇਲੈਕਸ਼ਨ।
ਕੋਈ ਰਾਬਤਾ ਹੋ ਰਿਹਾ ਕਿਸੇ ਲੀਡਰ ਦੇ ਨਾਲ?
ਇਸੇ ਸ਼ਰਤ ਤੇ ਇਲੈਕਸ਼ਨ ਲੜਾਂਗੇ ਜੀ, ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ।
ਕੋਈ ਪਾਰਟੀ ਨੇ ਟਾਈਮ ਦਿੱਤਾ ਹੈ ਰਾਬਤਾ ਕਰਨ ਦਾ, ਕੋਈ ਮੁੱਖ ਮੰਤਰੀ ਨਾਲ ਗੱਲ ਹੋਈ ਹੋਵੇ?
ਨਹੀਂ ਨਹੀਂ, ਹਜੇ ਤੱਕ ਨਹੀਂ ਹੋਈ। ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ, ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਦੇ ਆ।
ਸੰਭਾਵਨਾ ਕਦੋਂ ਤੱਕ?
ਮੈਂ ਉਹਨਾਂ ਨੂੰ ਇਹੀ ਗੱਲ ਦਾ ਜਵਾਬ ਦਈ ਜਾਂਦਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ, ਮੈਂ ਜਿਨ੍ਹਾਂ ਨੂੰ ਪਿਆਰ ਕਰਦਾ ਜਿਹੜੇ
ਹੁਣ ਸੰਗਤ ਮੰਨ ਗਈ, ਡਿੰਪੀ ਢਿੱਲੋਂ ਦਾ ਦਿਲ ਮੰਨਦਾ, ਸੰਗਤ ਮੰਨ ਗਈ ਹੈ।
ਹਾਂਜੀ,
ਸੰਗਤ ਮੰਨ ਗਈ, ਤੁਹਾਡਾ ਦਿਲ ਮੰਨਦਾ ਆਮ ਆਦਮੀ ਪਾਰਟੀ ਜਾਣ ਨੂੰ?
ਦੇਖੋ ਜੀ, ਮੇਰਾ ਦਿਲ ਤਾਂ ਹੈ ਹੀ ਨਹੀਂ, ਮੇਰਾ ਦਿਲ ਤਾਂ ਇਹਨਾਂ 'ਚ ਧੜਕਦਾ, ਜਿਨ੍ਹਾਂ ਨੇ ਮੈਨੂੰ ਬਣਾਉਣਾ।
ਹੂੰ ਹੂੰ ਹੂੰ
ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਮੈਂ ਤਾਂ ਇਹਨਾਂ ਵਾਸਤੇ ਲੜ ਰਿਹਾ।
ਕੋਈ ਅੱਜ ਕੱਲ੍ਹ ਐਲਾਨ ਹੋਣ ਦੀ ਸੰਭਾਵਨਾ ਢਿੱਲੋਂ ਸਾਹਿਬ?
ਉਹ ਉਹਨਾਂ ਤੇ ਡਿਪੈਂਡ ਕਰਦਾ ਜੀ, ਤੁਸੀਂ ਉਹਨਾਂ ਤੋਂ ਪੁੱਛ ਕੇ ਦੱਸ ਦਿਓ, ਮੈਨੂੰ ਡੇਟ ਦੇ ਦਿਓ।
ਥੋੜਾ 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 ਜਿਹਾ ਪੱਲੇ ਪਾ ਦਿਓ, ਥੋੜੀ ਜਿਹੀ ਪੱਲੇ ਪਾ ਦਿਓ ਗੱਲ।
ਨਹੀਂ, ਮੈਂ ਤਿਆਰ ਹਾਂ ਜੀ ਹੁਣ।
ਹਾਂ।
ਦੇਖੋ ਜੀ, ਮੈਂ ਸਾਰੇ ਇਹਨਾਂ ਪਿਆਰਿਆਂ ਦਾ ਬੱਝਿਆ ਹੋਇਆ, ਇੰਨਾ ਕੁ ਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ।
ਹੂੰ।